ਸਾਡੇ ਤੇ ਤਸ਼ੱਦਦ ਹੋਇਆ, ਤੁਸੀਂ ਸ਼ਹੀਦੀਆਂ ਦਿੰਦੇ ਸੋ ਪਰ ਕਦੀ ਗੁਰਦੁਆਰੇ ਨਾਲੋਂ ਟੁੱਟਦੇ ਨਹੀਂ ਸੋ। ਪਰ ਅੱਜ ਏਸੀ ਨੇ, ਅੱਜ ਮਖਮਲੀ ਸੇਜਾਂ ਨੇ ਸਾਡੇ ਕੋਲ, ਅੱਜ ਗੱਡੀਆਂ ਕਾਰਾਂ ਦੇ ਵਿੱਚ ਸਿੱਖ ਘੁੰਮਦਾ ਪਿਆ, ਪਰ ਗੁਰਦੁਆਰੇ ਦਾ ਗ੍ਰੰਥੀ ਇਕੱਲਾ ਸਿਰ ਤੇ ਚੌਰ ਸਾਹਿਬ ਕਰਕੇ ਗੁਰਦੁਆਰਿਆਂ ਦਾ ਪ੍ਰਕਾਸ਼ ਕਰਦਾ ਪਿਆ। ਅਸੀਂ ਟੁੱਟ ਗਏ ਹਾਂ ਗੁਰਦੁਆਰਿਆਂ ਨਾਲੋਂ। ਉਹ ਸਮਾਂ ਸੀ ਨਾ ਜਦੋਂ ਮਹੰਤ ਬੈਠੇ ਸਨ ਤੇ ਸਾਡੀਆਂ ਧੀਆਂ ਭੈਣਾਂ ਗੁਰਦੁਆਰੇ ਜਾਂਦੀਆਂ, ਉਹ ਬੇਪੱਤੀ ਕਰਦੇ ਸਨ। ਅਸੀਂ ਗੁਰਦੁਆਰਿਆਂ ਨਾਲੋਂ ਨਹੀਂ ਟੁੱਟੇ। ਮੱਸਾ ਰੰਗੜ ਬਹਿ ਗਿਆ ਅੰਦਰ ਗੁਰਦੁਆਰੇ ਦੇ ਅੰਦਰ, ਤੇ ਸਿੱਖ ਸਰੋਵਰ ਦੇ ਵਿੱਚੋਂ ਦੀ ਜਾਂਦੇ ਸਨ ਤੇ ਅੰਦਰ ਦਰਬਾਰ ਸਾਹਿਬ ਦਰਸ਼ਨ ਕਰਕੇ ਫਿਰ ਵਾਪਸ ਆ ਜਾਂਦੇ ਸਨ। ਅਸੀਂ ਉਦੋਂ ਵੀ ਗੁਰਦੁਆਰਿਆਂ ਨਾਲੋਂ ਨਹੀਂ ਟੁੱਟੇ, ਪਰ ਅੱਜ ਸਾਡੇ ਕੋਲ ਸੁੱਖ ਆ ਗਿਆ, ਅੱਜ ਸਾਡੇ ਕੋਲ ਖੁਸ਼ਹਾਲੀ ਆ ਗਈ, ਧੀਆਂ ਪੁੱਤਰ ਸਾਡੇ ਸੈੱਟ ਹੋ ਗਏ, ਸਾਨੂੰ ਲੋੜ ਕੀ ਹੈ ਗੁਰਦੁਆਰਿਆਂ ਦੀ? ਅੱਜ ਗੁਰੂ ਕੇ ਗ੍ਰੰਥੀ ਇਕੱਲੇ ਪ੍ਰਕਾਸ਼ ਕਰਦੇ ਨੇ, ਅਸੀਂ ਗੁਰਦੁਆਰੇ ਜਾਣ ਨੂੰ ਤਿਆਰ ਨਹੀਂ ਹੈ। ਅਸੀਂ ਗੁਰਦੁਆਰੇ ਜਾਣਾ ਛੱਡਿਆ ਤੇ ਪਿੰਡ ਪਿੰਡ ਅੱਜ ਐਤਵਾਰ ਤਾੜੀਆਂ ਵਜਾਉਣ ਵਾਲੇ ਆ ਗਏ। ਪਿੰਡ ਪਿੰਡ ਭੁੜਕਦੇ ਪਏ ਨੇ ਨਾ, ਉਹ ਕਹਿੰਦੇ ਨੇ ਤੁਹਾਨੂੰ ਨਿਤਨੇਮ ਕਰਨਾ ਔਖਾ ਲੱਗਦਾ, ਚਲੋ ਨਿਤਨੇਮ ਛੱਡੋ, ਆਓ ਤੁਹਾਨੂੰ ਅਸੀਂ ਗਾਣਿਆਂ ਤੇ ਨੱਚਣਾ ਸ਼ੁਰੂ ਕਰਾ ਦਿੰਨੇ ਆ। ਤੁਹਾਨੂੰ ਅੰਮ੍ਰਿਤ ਛਕ ਕੇ ਅੰਮ੍ਰਿਤ ਵੇਲੇ ਉੱਠਣਾ ਔਖਾ ਲੱਗਦਾ, ਛੱਡੋ ਅੰਮ੍ਰਿਤ ਵੇਲਾ, ਤੁਸੀਂ ਦੁਪਹਿਰੇ ਆਓ, ਦੁਪਹਿਰੇ ਆਣ ਕੇ ਸਾਰੀਆਂ ਬੀਬੀਆਂ ਭੁੜਕੀ ਜਾਓ, ਇਹਦੇ ਵਿੱਚ ਹੀ ਧਰਮ ਦੀ ਗੱਲ ਹੈ। ਇਹ ਕਿਉਂ ਹੋਇਆ? ਇਹ ਤਾਂ ਹੋਇਆ ਅਸੀਂ ਗੁਰਦੁਆਰੇ ਆਉਣਾ ਛੱਡ ਦਿੱਤਾ, ਅਸੀਂ ਗੁਰਦੁਆਰੇ ਨਾਲੋਂ ਟੁੱਟ ਗਏ। ਜਦੋਂ ਸਿੱਖ ਗੁਰਦੁਆਰੇ ਨਾਲੋਂ ਟੁੱਟ ਗਿਆ, ਇਹ ਸਿੱਖੀ ਸਿਧਾਂਤਾਂ ਨਾਲੋਂ ਦੂਰ ਹੋ ਗਿਆ। ਪਰ ਯਾਦ ਰੱਖਿਓ, ਜਿੰਨਾ ਤੱਕ ਗੁਰਦੁਆਰੇ ਨਾਲ ਜੁੜਿਆ ਹੋਇਆ ਹੈ, ਕੋਈ ਤਾਕਤ ਤੁਹਾਨੂੰ ਗੁਰੂ ਨਾਲੋਂ ਤੋੜ ਨਹੀਂ ਸਕਦੀ। ਜਿੰਨਾ ਤੱਕ ਗੁਰੂ ਕਾ ਸਿੱਖ ਬਾਣੀ ਨਾਲ ਜੁੜਿਆ ਹੋਇਆ ਹੈ, ਗੁਰਦੁਆਰੇ ਆਉਂਦਾ ਸਵੇਰੇ ਸ਼ਾਮ, ਬੱਚਿਆਂ ਨੂੰ ਲੈ ਕੇ ਆਉਂਦਾ, ਉਦੋਂ ਤੱਕ ਤੁਹਾਡੀ ਕੌਮ ਵੱਲ, ਤੁਹਾਡੀ ਵਾਹ ਵੱਲ ਵੀ ਕੋਈ ਨਹੀਂ ਵੇਖ ਸਕਦਾ।